ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਕੱਲ ਜੰਮੂ ਕਸ਼ਮੀਰ ਦੇ ਡੋਡਾ ਜ਼ਿਲ੍ਹੇ ਦੇ ਵਿੱਚ ਇੱਕ ਮੰਦਭਾਗਾ ਹਾਦਸਾ ਵਾਪਰਿਆ ਸੀ, ਜਿਸ ਦੇ ਵਿੱਚ ਇੰਡੀਅਨ ਆਰਮੀ ਦੇ ਦਸ ਜਵਾਨ ਸ਼ਹੀਦ ਹੋ ਗਏ ਸੀ। ਹੁਣ ਉਹਨਾਂ ਸ਼ਹੀਦ ਜਵਾਨਾਂ ਦੀਆਂ ਤਸਵੀਰਾਂ ਵੀ ਸਾਹਮਣੇ ਆ ਗਈਆਂ ਨੇ ਤੇ ਉਹ ਵੀ ਤਸਵੀਰਾਂ ਸਾਹਮਣੇ ਆ ਗਈਆਂ ਨੇ ਜਦੋਂ ਉਹਨਾਂ ਦੀਆਂ ਮ੍ਰਿਤਕ ਦੇਹਾਂ ਨੂੰ ਸਨਮਾਨ ਦਿੱਤਾ ਗਿਆ ਆਖਰੀ ਵਾਰ ਉਹਨਾਂ ਦੇ ਘਰਾਂ ਨੂੰ ਭੇਜਣ ਤੋਂ ਪਹਿਲਾਂ। ਉਹ ਤਸਵੀਰਾਂ ਅਸੀਂ ਤੁਹਾਨੂੰ ਸਭ ਤੋਂ ਪਹਿਲਾਂ ਦਿਖਾ ਦਈਏ ਕਿ ਕਿਹੜੇ-ਕਿਹੜੇ ਉਹ ਜਵਾਨ ਸਨ ਜੋ ਸ਼ਹੀਦ ਹੋਏ ਤੇ ਉਹਨਾਂ ਦੇ ਮ੍ਰਿਤਕ ਦੇਹਾਂ ਨੂੰ ਜਦੋਂ ਇੰਡੀਅਨ ਆਰਮੀ ਨੇ ਬਕਾਇਦਾ ਸਨਮਾਨ ਦਿੱਤਾ ਤੇ ਉਸ ਤੋਂ ਬਾਅਦ ਉਹਨਾਂ ਦੇ ਪਿੰਡਾਂ ਤੱਕ, ਕਸਬਿਆਂ ਤੱਕ ਉਹਨਾਂ ਦੇ ਮ੍ਰਿਤਕ ਦੇਹਾਂ ਰਵਾਨਾ ਕੀਤੀਆਂ ਗਈਆਂ। ਇਹ ਦੋ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਦਸ ਜਵਾਨ, ਤੁਹਾਨੂੰ ਦੱਸ ਦਈਏ ਕਿ ਦਸ ਜਵਾਨ ਸ਼ਹੀਦ ਹੋਏ ਸਨ ਡੋਡਾ ਜ਼ਿਲ੍ਹੇ ਦੇ ਵਿੱਚ ਜੋ ਆਰਮੀ ਦਾ ਵਹੀਕਲ ਜੋ ਹਾਦਸਾਗ੍ਰਸਤ ਹੋ ਗਿਆ ਸੀ ਸਨ। ਹਾਲਾਂਕਿ ਜ਼ਖਮੀਆਂ ਦਾ ਇਲਾਜ ਫਿਲਹਾਲ ਇਸ ਸਮੇਂ ਜਾਰੀ ਹੈ, ਪਰ ਇਹ ਉਹ ਦਸ ਤਸਵੀਰਾਂ ਸਾਹਮਣੇ ਆ ਗਈਆਂ ਨੇ ਜੋ ਜਵਾਨ ਸ਼ਹੀਦ ਹੋਏ ਸਨ। ਇਹਨਾਂ ਜਵਾਨਾਂ ਦੇ ਵਿੱਚ ਤੁਸੀਂ ਦੂਜੇ ਨੰਬਰ ਦੀ ਤਸਵੀਰ ਦੇਖ ਰਹੇ ਹੋ, jobanjeet singh ਹੈ ਜੋ ਕਿ ਰੋਪੜ ਜ਼ਿਲ੍ਹੇ ਪੰਜਾਬ ਦਾ ਰਹਿਣ ਵਾਲਾ ਹੈ ਤੇ ਦੂਜਾ mohit ਹੈ ਜੋ ਕਿ ਝੱਜਰ ਹਰਿਆਣਾ ਦਾ ਰਹਿਣ ਵਾਲਾ, ਤੇ ਬਾਕੀ ਜਵਾਨ ਦੇਸ਼ ਦੇ ਵੱਖ-ਵੱਖ ਇਲਾਕਿਆਂ ਦੇ ਰਹਿਣ ਵਾਲੇ ਸੀ ਜੋ ਸ਼ਹੀਦ ਹੋ ਗਏ। ਇਹਨਾਂ ਜਵਾਨਾਂ ਦੀਆਂ ਮ੍ਰਿਤਕ ਦੇਹਾਂ ਇਹਨਾਂ ਦੇ ਪਿੰਡਾਂ ਤੱਕ, ਇਹਨਾਂ ਦੇ ਘਰਾਂ ਤੱਕ ਰਵਾਨਾ ਕਰਨ ਤੋਂ ਪਹਿਲਾਂ ਉਹ ਤਸਵੀਰ ਵੀ ਸਾਹਮਣੇ ਆਈ ਜਦੋਂ ਫੌਜ ਦੇ ਆਲਾ ਅਧਿਕਾਰੀਆਂ ਨੇ ਇਹਨਾਂ ਨੂੰ ਆਖਰੀ ਵਿਦਾਇਗੀ ਦਿੱਤੀ। ਫੌਜ ਵੱਲੋਂ ਰਸਮੀ ਤੌਰ ਤੇ ਗਾਰਡ ਆਫ ਆਨਰ ਦਿੱਤਾ ਗਿਆ। ਉਸ ਤੋਂ ਬਾਅਦ ਇਹਨਾਂ ਦੇ ਦੇਹਾਂ ਇਹਨਾਂ ਦੇ ਪਿੰਡਾਂ ਤੱਕ ਰਵਾਨਾ ਕੀਤੀਆਂ ਗਈਆਂ। ਇਹ ਤਸਵੀਰਾਂ ਤੁਹਾਡੇ ਸਾਹਮਣੇ ਆ ਗਈਆਂ ਨੇ। ਦਸ ਜਵਾਨ ਜੋ ਸ਼ਹੀਦ ਹੋਏ ਸੀ ਉਹਨਾਂ ਦੇ ਮ੍ਰਿਤਕ ਦੇਹਾਂ ਨੂੰ ਆਖਰੀ ਸਲੂਟ ਫੌਜ ਦੇ ਆਲਾ ਅਫਸਰ ਦਿੰਦੇ ਹੋਏ ਨਜ਼ਰ ਆਏ। ਇਹ ਜੰਮੂ ਕਸ਼ਮੀਰ ਦੀ ਉਹ ਤਸਵੀਰ ਹੈ ਜਿੱਥੇ ਆਖਰੀ ਵਾਰ ਇਹਨਾਂ ਨੂੰ ਫੌਜ ਦੇ ਅਫਸਰਾਂ ਵੱਲੋਂ ਵਿਦਾਇਗੀ ਦਿੱਤੀ ਗਈ। ਤੁਹਾਨੂੰ ਦੱਸ ਦਈਏ ਕਿ ਡੋਡਾ ਦੇ ਵਿੱਚ ਕੱਲ ਸਵੇਰੇ ਇੱਕ ਆਪਰੇਸ਼ਨ ਦੇ ਲਈ ਇਹ ਫੌਜੀ ਜਵਾਨ ਆਪਣੇ ਸਾਥੀਆਂ ਦੇ ਨਾਲ ਨਿਕਲੇ ਹੋਏ ਸਨ ਤੇ ਉਸ ਤੋਂ ਬਾਅਦ ਅਚਾਨਕ ਭਦਰਵਾਹ ਰਸਤੇ ਦੇ ਵਿੱਚ ਜਿੱਥੇ ਖਾਨੀ ਟੌਪ ਇੱਕ ਇਲਾਕਾ ਆਉਂਦਾ, ਖਾਨੀ ਟੌਪ, ਉਸੇ ਥਾਂ ਤੇ ਆਰਮੀ ਦਾ ਜੋ ਵਹੀਕਲ ਹੈ, ਕਿਹਾ ਗਿਆ ਕਿ ਫਿਸਲ ਕੇ ਇਹ ਆਰਮੀ ਦਾ ਜੋ ਵਹੀਕਲ ਹੈ ਉਹ ਦੋ ਸੌ ਫੁੱਟ ਡੂੰਘੀ ਖਾਈ ਦੇ ਵਿੱਚ ਡਿੱਗ ਗਿਆ ਤੇ ਉਸ ਤੋਂ ਬਾਅਦ ਸਥਾਨਕ ਲੋਕਾਂ ਨੇ ਭੱਜ ਕੇ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਰੈਸਕਿਊ ਟੀਮਾਂ ਵੀ ਪਹੁੰਚੀਆਂ। ਉਸ ਤੋਂ ਬਾਅਦ ਕਈ ਜਵਾਨ ਜ਼ਖਮੀ ਹੋਏ, ਸਥਾਨਕ ਹਸਪਤਾਲਾਂ ਦੇ ਵਿੱਚ ਭੇਜਿਆ ਗਿਆ। ਉਸ ਤੋਂ ਬਾਅਦ ਕਈਆਂ ਨੂੰ ਏਅਰਲਿਫਟ ਵੀ ਕੀਤਾ ਗਿਆ ਜਿਨ੍ਹਾਂ ਦੀ ਹਾਲਤ ਜ਼ਿਆਦਾ ਗੰਭੀਰ ਸੀ। ਤੇ ਇਹ ਉਹ ਤਸਵੀਰਾਂ ਵੀ ਕੱਲ ਅਸੀਂ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਸਨ ਤੇ ਅੱਜ ਵੀ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਇਹ ਉਹੀ ਐਂਬੂਲੈਂਸ ਹੈ ਜਿੱਥੋਂ ਇਹਨਾਂ ਜਵਾਨਾਂ ਨੂੰ ਇਸ ਐਂਬੂਲੈਂਸ ਦੇ ਵਿੱਚ ਲੈ ਕੇ ਹੈਲੀਕਾਪਟਰ ਤੱਕ ਪਹੁੰਚਾਇਆ ਗਿਆ ਤੇ ਉਸ ਤੋਂ ਬਾਅਦ ਹੈਲੀਕਾਪਟਰ ਰਾਹੀਂ ਏਅਰਲਿਫਟ ਕੀਤਾ ਗਿਆ। ਤੇ ਇਹਨਾਂ ਜ਼ਖਮੀ ਜਵਾਨਾਂ ਦੇ ਵਿੱਚੋਂ ਮੰਦਭਾਗੀ ਖਬਰ ਇਹ ਆਈ ਕਿ ਦਸ ਜਵਾਨ ਜੋ ਸ਼ਹੀਦ ਹੋ ਗਏ, ਆਪਣੀ ਡਿਊਟੀ ਲਈ ਨਿਕਲੇ ਹੋਏ ਸਨ ਆਪੋ ਆਪਣੀਆਂ ਕੰਪਨੀਆਂ ਦੇ ਵਿੱਚੋਂ, ਤੇ ਉਸ ਤੋਂ ਬਾਅਦ ਰਾਹ ਦੇ ਵਿੱਚ ਇਹ ਜੋ ਮੰਦਭਾਗੀ ਘਟਨਾ ਵਾਪਰ ਗਈ। ਇਸ ਦੇ ਵਿੱਚ jobanjeet singh ਤੇ mohit ਦੀਆਂ ਦੋ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਈਆਂ ਜੋ ਕਿ ਹਰਿਆਣਾ ਤੇ ਪੰਜਾਬ ਦੇ ਰਹਿਣ ਵਾਲੇ ਸਨ ਤੇ ਇਹਨਾਂ ਨੂੰ ਆਖਰੀ ਵਿਦਾਇਗੀ ਬਾਕੀ ਸਾਥੀਆਂ ਦੇ ਨਾਲ ਦਿੱਤੀ ਗਈ। jobanjeet singh ਦੀ ਤਸਵੀਰ ਤੁਸੀਂ ਦੇਖ ਰਹੇ ਹੋ, ਰੋਪੜ ਜ਼ਿਲ੍ਹੇ ਦਾ ਰਹਿਣ ਵਾਲਾ ਸੀ ਤੇ mohit Jhajjar ਹਰਿਆਣੇ ਦਾ ਰਹਿਣ ਵਾਲਾ ਸੀ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ jobanjeet singh ਦੇ ਘਰ ਲੈ ਚੱਲਦੇ ਹਾਂ ਉਹ ਤਸਵੀਰਾਂ ਦਿਖਾਉਣ ਲਈ। ਜਦੋਂ ਇਹ ਖਬਰ ਪਹੁੰਚੀ ਕਿ jobanjeet singh ਸ਼ਹੀਦ ਹੋ ਗਿਆ, ਹੁਣ ਘਰ ਕਦੇ ਵਾਪਸ ਨਹੀਂ ਪਰਤੇਗਾ, ਤੇ ਘਰ ਦੇ ਵਿੱਚ ਜੋ ਮਾਹੌਲ ਸੀ ਉਹ ਦੇਖਿਆ ਨਹੀਂ ਜਾ ਰਿਹਾ ਸੀ। ਇਹ ਰੋਪੜ ਦੇ ਵਿੱਚ jobanjeet singh ਦਾ ਘਰ ਹੈ, ਜਿੱਥੇ ਸੱਥਰ ਵਿਛ ਗਏ। ਹੋਣਾ ਤਾਂ ਇਹ ਚਾਹੀਦਾ ਸੀ ਕਿ ਇੱਥੇ ਖੁਸ਼ੀਆਂ ਖੇੜੇ ਸਨ। ਕਾਰਨ ਇਹ ਸੀ ਕਿ ਅਠਾਈ ਫਰਵਰੀ ਨੂੰ ਜੋ ਦੱਸਿਆ ਗਿਆ ਕਿ ਅਠਾਈ ਫਰਵਰੀ ਨੂੰ jobanjeet singh ਦਾ ਵਿਆਹ ਧਰਿਆ ਹੋਇਆ ਸੀ। ਪਰਿਵਾਰ ਮਸ਼ਰੂਫ ਸੀ ਕਿ ਵਿਆਹ ਦੀਆਂ ਤਿਆਰੀਆਂ ਕੀਤੀਆਂ ਜਾਣ, ਪੁੱਤਰ ਘਰ ਆਏਗਾ ਤੇ ਉਸ ਤੋਂ ਬਾਅਦ ਛੁੱਟੀ ਆਏਗਾ ਤੇ ਉਸ ਤੋਂ ਬਾਅਦ ਉਸ ਦਾ ਵਿਆਹ ਕਰਨਾ ਹੈ। ਪਰ ਪਰਿਵਾਰ ਦੀ ਇਹ ਹਾਲਤ ਦੇਖੀ ਨਹੀਂ ਜਾਂਦੀ, ਕਿਉਂਕਿ ਇੱਕ ਪਲ ਦੇ ਵਿੱਚ ਜੋ ਖੁਸ਼ੀਆਂ ਸਨ ਉਹ ਮਾਤਮ ਵਿੱਚ ਤਬਦੀਲ ਹੋ ਗਈਆਂ। ਉਂਝ ਅਨੰਦਪੁਰ ਸਾਹਿਬ ਦੇ ਪਿੰਡ ਝਨੌਲੀ ਦਾ ਜੋਬਨਪ੍ਰੀਤ ਸਿੰਘ jobanjeetsingh ਰਹਿਣ ਵਾਲਾ ਸੀ, ਪਰ ਪਰਿਵਾਰ ਕੁਝ ਸਮਾਂ ਪਹਿਲਾਂ ਹੀ ਰੋਪੜ ਦੇ ਵਿੱਚ ਸ਼ਿਫਟ ਹੋ ਗਿਆ ਸੀ ਤੇ ਰੋਪੜ ਦੀਆਂ ਉਹੀ ਤਸਵੀਰਾਂ ਨੇ ਰੋਪੜ ਦੇ ਘਰ ਦੀਆਂ, ਜਿੱਥੇ ਜੋਬਨਜੀਤ ਦੇ ਮਾਪੇ ਪਰਿਵਾਰਕ ਮੈਂਬਰ ਰਹਿੰਦੇ ਸੀ। ਜਿਵੇਂ ਹੀ ਇਹ ਖਬਰ ਪਰਿਵਾਰ ਦੇ ਵਿੱਚ ਪਹੁੰਚੀ, ਉਸ ਤੋਂ ਬਾਅਦ ਬੇਹੱਦ ਦੁੱਖ ਦੀ ਘੜੀ ਇਸ ਪੂਰੇ ਪਰਿਵਾਰ ਦੇ ਵਿੱਚ ਪਸਰ ਗਈ, ਕਿਉਂਕਿ ਜਿੱਥੇ ਸੱਥਰ ਵਿਛੇ ਨੇ ਉੱਥੇ ਤਿਆਰੀਆਂ ਚੱਲ ਰਹੀਆਂ ਸਨ ਕਿ ਖਰੀਦਦਾਰੀ ਕਰਨੀ ਹੈ, ਆਉਣ ਵਾਲੇ ਕੁਝ ਦਿਨਾਂ ਬਾਅਦ ਪੁੱਤਰ ਦਾ ਵਿਆਹ ਕਰਨਾ ਹੈ, ਪਰ ਹੁਣ ਸਾਰਾ ਪਰਿਵਾਰ ਗਮ ਅਤੇ ਹੰਝੂ ਦੇ ਵਿੱਚ ਡੁੱਬਿਆ ਹੋਇਆ ਇਸ ਸਮੇਂ।
ਚਾਰ ਵਜੇ ਮੇਰੇ ਕੋਲ ਕਾਲ ਆਇਆ, ਮੇਰਾ ਇੱਕ ਸੀਨੀਅਰ ਸੂਬੇਦਾਰ ਹੈ ਉੱਥੇ ਜੀ।
ਹਾਂਜੀ।
ਉਹ ਉਹਨਾਂ ਮੇਰੇ ਬੱਚੇ ਦਾ ਨਾਲ ਹੀ ਸ਼ੁਰੂ ਤੇ ਹੀ, ਜਦੋਂ ਦੋ ਚਾਰ ਸਾਲ ਦਾ ਤਾਂ, ਜਦੋਂ ਪੈਦਾ ਹੀ ਹੋਇਆ ਉਦੋਂ ਤੋਂ ਹੀ ਜਾਣਦਾ ਤਾ ਜੀ।
ਹਾਂਜੀ।
ਉਹਨਾਂ ਬੱਚੇ ਨੂੰ ਪਹਿਚਾਣਿਆ, ਉਹ ਵੀ ਉਸੇ ਆਰ ਆਰ ਚ ਤਾ ਜੀ। ਉਹਨੂੰ ਦੱਸਿਆ ਵੀ ਭਾਈ ਇੱਦਾਂ ਦਾ ਤੁਸੀਂ ਜੋ ਬੱਚੇ ਬੰਦੇ ਬਚੇ ਆ ਹੋਰ ਜਾਂ ਫੌਜੀ ਨਹੀਂ ਹੈ, ਜਿਨ੍ਹਾਂ ਜ਼ਿਆਦਾ ਸੱਟਾਂ ਲੱਗੀਆਂ ਉਹਨਾਂ ਨੂੰ ਦੇਖੋ।
ਹਾਂਜੀ।
ਉਹਨਾਂ ਨੇ ਪਹਿਲਾਂ ਹੀ ਮੇਰੇ ਬੇਟੇ ਨੇ ਦੇਖਿਆ, ਉਹ ਕਹਿੰਦੇ ਵੀ ਉਹ ਸ਼ਹੀਦ ਹੋ ਗਿਆ।
ਅੱਛਾ, ਕਿੰਨੇ ਬ੍ਰਦਰ ਸਿਸਟਰ ਸੀਗਾ ਕੋਈ ਬੇਟਾ?
ਕੱਲਾ ਹੀ ਕੱਲਾ ਜੀ। ਉਹਦੇ ਅਠਾਈ ਅਠਾਈ ਫਰਵਰੀ ਨੂੰ ਵਿਆਹ ਆਈ ਉਹਦਾ। ਦੇਖੋ ਮੈਂ ਕਿੱਦਾਂ ਸਮਾਨ ਦਾ ਭਰਿਆ ਵਾ, ਸਾਰਾ ਲਿਆ ਕੇ ਰੱਖਿਆ ਵਾ। ਅੱਜ ਸਾਡੀ ਲਾਸਟ ਸ਼ੋਪਿੰਗ ਤੇ ਜਦੋਂ ਅਸੀਂ ਜਾਣਾ ਤਾਂ ਜੀ।
ਅੱਛਾ, ਲਾ ਲਾਸਟ ਵਾਰ ਗੱਲ ਕਦੋਂ ਹੋਈ ਸੀ ਬੇਟੇ ਨਾਲ?
ਲਾਸਟ ਗੱਲ ਮੇਰੇ ਨਾਲ ਪਰਸੋਂ ਦੀ ਗੱਲ ਹੋਈ। ਉਹ ਕਹਿੰਦਾ ਡੈਡੀ ਵੀ ਮੈਂ ਆਪਰੇਸ਼ਨ 'ਚ ਆ, ਕਹਿੰਦਾ ਵੀ ਆ ਕੇ ਤੁਹਾਡੇ ਨਾਲ ਬਾਅਦ ਚੋਂ ਗੱਲ ਕਰੂੰਗਾ। ਬਹੱਤਰ ਘੰਟੇ ਦੇ ਆਪਰੇਸ਼ਨ 'ਚ ਗਿਆ ਵਾ ਤਾਂ ਉਹ ਬਾ- ਉਸ ਏਰੀਆ ਬਾਰੇ ਮੈਂ ਦੱਸ ਸਕਦਾ ਕਿੱਥੇ ਆਪਰੇਸ਼ਨ ਤਾਂ ਜੀ।
ਠੀਕ ਆ।
ਖਬਰ ਮਿਲੀ ਆ ਵੀ ਇੱਦਾਂ ਕਰਕੇ ਵੀ ਉਹ ਅੱਜ ਇਸ ਦੁਨੀਆ 'ਤੇ ਨਹੀਂ ਰਿਹਾ ਆ। ਹੈ ਵੀ ਇਕੱਲਾ।
ਅੱਛਾ, ਵਿਆਹ ਵੀ ਸੀਗਾ ਵੀ ਵਿਆਹ ਕਦੋਂ ਰੱਖਿਆ ਸੀ ਵਿਆਹ?
ਇਹ ਇਹਨਾਂ ਦਾ ਅਠਾਈ ਫਰਵਰੀ ਔਰ ਪਹਿਲੀ ਦਾ ਮਾਰਚ ਦਾ ਵਿਆਹ ਸੀ।
ਅੱਛਾ, ਕੋਈ ਹੋਰ ਬ੍ਰਦਰ ਸਿਸਟਰ ਵੀ ਹੈਗਾ ਇਹਦਾ?
ਇਹਨਾਂ ਦੇ ਹੋਰ ਬ੍ਰਦਰ ਸਿਸਟਰ ਕੋਈ ਨਹੀਂ ਆ, ਮਾਮਾ ਮਾਮੀ ਆ ਅਤੇ ਮੇਰੇ ਅਤੇ ਬਸ ਇੱਕ ਲੜਕਾ ਸੀ।
ਤਾਂ ਇਹ ਪਰਿਵਾਰ ਦੀਆਂ ਤਸਵੀਰਾਂ ਸਨ jobanjeet singh ਜੋ ਕਿ ਸ਼ਹੀਦ ਹੋ ਗਏ ਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਇਸ ਸਮੇਂ ਬੇਹੱਦ ਔਖੀ ਘੜੀ ਦਾ ਸਮਾਂ ਹੈ। ਅਗਲੀ ਤਸਵੀਰ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਹਰਿਆਣਾ ਦੇ ਝੱਜਰ ਦੀ ਪਿੰਡ ਦੀ ਗੀਜਾ ਦੋੜ। ਜੀ ਹਾਂ, ਪਿੰਡ ਦਾ ਨਾਮ ਹੈ ਗੀਜਾ ਦੋੜ, ਜੋ ਕਿ ਹਰਿਆਣਾ ਦੇ ਝੱਜਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਉੱਥੇ ਦਾ ਜਵਾਨ mohit ਸੀ ਜੋ ਇਹਨਾਂ ਸ਼ਹੀਦ ਜਵਾਨਾਂ ਦੇ ਵਿੱਚ ਸ਼ਾਮਲ ਹੈ, ਜਿਸ ਦੀ ਮ੍ਰਿਤਕ ਦੇਹ ਪਿੰਡ ਪਹੁੰਚ ਚੁੱਕੀ ਹੈ ਤੇ ਉਸ ਦੇ ਸੰਸਕਾਰ ਦੀਆਂ ਪਿੰਡ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਨੇ। ਪਰ ਜਿਵੇਂ ਹੀ ਪਿੰਡ ਦੇ ਵਿੱਚ ਇਹ ਖਬਰ ਪਹੁੰਚੀ ਕਿ ਉਹਨਾਂ ਦਾ ਪੁੱਤਰ ਸ਼ਹੀਦ ਹੋ ਗਿਆ ਤਾਂ ਪੂਰੇ ਪਿੰਡ ਦੇ ਵਿੱਚ ਮਾਤਮ ਛਾ ਗਿਆ। ਇਹ ਤਸਵੀਰ ਅਸੀਂ ਤੁਹਾਨੂੰ ਝੱਜਰ ਜ਼ਿਲ੍ਹੇ ਦੇ ਇਸ ਪਿੰਡ ਦੀ ਦਿਖਾ ਰਹੇ ਹਾਂ ਜੋ mohit ਦਾ ਪਿੰਡ ਹੈ।
ਅੱਜ ਤੋਂ ਕਰੀਬ ਪੰਜ ਸਾਲ ਪਹਿਲਾਂ mohit ਫੌਜ ਦੇ ਵਿੱਚ ਸ਼ਾਮਲ ਹੋਇਆ ਸੀ, ਇੰਡੀਅਨ ਆਰਮੀ ਦੇ ਵਿੱਚ, ਤੇ ਇਹਨਾਂ ਫੌਜੀ ਜਵਾਨਾਂ ਦੇ ਨਾਲ ਉਹ ਵੀ ਆਪਰੇਸ਼ਨ ਤੇ ਨਿਕਲਿਆ ਹੋਇਆ ਸੀ। ਪਰ ਜਦੋਂ ਇਹ ਘਟਨਾ ਵਾਪਰੀ ਉਸ ਵੇਲੇ ਕਿਸੇ ਨੂੰ ਅੰਦਾਜ਼ਾ ਨਹੀਂ ਸੀ ਕਿ mohit ਹੁਣ ਕਦੇ ਪਿੰਡ ਵਾਪਸ ਨਹੀਂ ਪਰਤੇਗਾ। ਪਿੰਡ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਸਾਫ਼ ਸਫਾਈ ਦਾ ਕੰਮ ਚੱਲ ਰਿਹਾ ਹੈ, ਜਿੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਪਹੁੰਚਣਾ ਹੈ, ਕਿਉਂਕਿ ਇਸੇ ਥਾਂ ਤੇ mohit ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ, ਪੂਰੇ ਰਾਜਕੀ ਸਨਮਾਨ ਦੇ ਨਾਲ ਕੀਤਾ ਜਾਣਾ ਹੈ। ਪਿੰਡ ਦੇ ਵਿੱਚ ਇਸ ਸਮੇਂ ਮਾਤਮ ਪਸਰਿਆ ਹੋਇਆ ਹੈ, ਹਰ ਕੋਈ mohit ਨੂੰ ਯਾਦ ਕਰ ਰਿਹਾ ਤੇ ਕਿਸੇ ਕੋਲ ਵੀ ਬੋਲਣ ਲਈ ਬਹੁਤੇ ਸ਼ਬਦ ਨਹੀਂ ਨੇ, ਕਿਉਂਕਿ ਅਕਸਰ ਕਿਹਾ ਜਾਂਦਾ ਜਦੋਂ mohit ਪਿੰਡ ਆਉਂਦਾ ਹੁੰਦਾ ਸੀ ਸਾਰਿਆਂ ਨਾਲ ਮਿਲਦਾ ਗਿਲਦਾ ਸੀ, ਪਰ ਆਖਰੀ ਵਾਰ ਹੁਣ mohit ਪਿੰਡ ਆਏਗਾ ਤੇ ਉਸ ਤੋਂ ਬਾਅਦ ਉਸ ਦੀ ਉਡੀਕ ਕਦੇ ਨਹੀਂ ਰਹੇਗੀ।
mohit जी मेरे चाचा का लड़का था, ठीक है, वे दो भाई हैं, ठीक है, और मम्मी पापा हैं और उसकी वाइफ है। वो कल शहीद हुआ है। हाँ जी, हमें मिली है जी तीन चार बजे के आसपास सूचना।
कब सूचना मिली थी आपको?
अच्छा मिलनसार व्यक्ति था, लड़का था, बड़ा हंसमुख विचारों का था। छुट्टी आता था, बच्चों में खेलता कूदता था।
ਤਾਂ ਇਹ ਸੀ mohit ਦਾ ਪਿੰਡ, ਤੇ ਤੁਹਾਨੂੰ ਮੁੜ ਕੇ ਉਹ ਤਸਵੀਰਾਂ ਅਸੀਂ ਦਿਖਾਈਏ ਜਦੋਂ ਇਹਨਾਂ ਦਸ ਸ਼ਹੀਦ ਜਵਾਨਾਂ ਦੀ ਮ੍ਰਿਤਕ ਦੇਹਾਂ ਇਹਨਾਂ ਦੇ ਘਰਾਂ ਦੇ ਲਈ ਰਵਾਨਾ ਕੀਤੀਆਂ ਗਈਆਂ, ਤੇ ਉਸ ਤੋਂ ਪਹਿਲਾਂ ਜਦੋਂ ਫੌਜ ਦੇ ਸੀਨੀਅਰ ਅਫਸਰ ਤੇ ਇਹਨਾਂ ਦੇ ਸਾਥੀਆਂ ਨੇ ਆਖਰੀ ਵਿਦਾਇਗੀ ਦਿੱਤੀ, ਉਹ ਵੀ ਉਹਨਾਂ ਨੂੰ ਸਲੂਟ ਕਰਕੇ।